ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਤਾਰਾਂ ਵਾਲੇ ਨਹਿਰ ਦੀਆਂ ਅਤੇ ਜਿਹੜਾ ਨਹਿਰ ਸੀ, ਕਿਸੇ ਵਕਤ ਇਸ ਨਹਿਰ ਵਿੱਚ ਪਾਣੀ ਵਗਦਾ ਸੀ। ਤੁਸੀਂ ਦੇਖ ਸਕਦੇ ਹੋ ਵੀ ਅੱਜ ਇਹ ਜਿਹੜੀ ਨਹਿਰ ਆ, ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਈ ਆ ਤੇ ਸਭ ਤੋਂ ਵੱਧ ਇੱਥੇ ਜਿਹੜੀ ਕਿ ਬੇਅਦਬੀ ਕੀਤੀ ਜਾਂਦੀ ਹੈ ਦੇਵੀ ਦੇਵਤਿਆਂ ਦੀਆਂ ਫੋਟੋਆਂ ਦੀ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦੀ। ਵੱਡੀ ਤਾਦਾਦ ਵਿੱਚ ਇੱਥੇ ਜਾਦੂ ਟੂਣੇ ਜਾਂ ਹੋਰ ਜਿਹੜੇ ਇੱਥੇ ਕਾਲੇ ਇਲਮ ਕੀਤੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਇੰਨੇ ਕੁ ਇੱਥੇ ਕੁੱਜੇ ਪਏ ਹੋਏ ਨੇ, ਇੰਨੇ ਕੁ ਇੱਥੇ ਨਾਰੀਅਲ ਪਏ ਹੋਏ ਨੇ ਅਤੇ ਮਾਤਾ ਦੀਆਂ ਚੁੰਨੀਆਂ ਪਈਆਂ ਨੇ।
ਉਹ ਮੈਂ ਗੱਲ ਕਹੂੰਗਾ, ਆਓ ਲਾਹਨਤੀਓ, ਤੁਹਾਨੂੰ ਇੱਕ ਚੀਜ਼ ਵਿਖਾਵਾਂ। ਆਹ ਲਾਹਨਤੀਓ, ਮੈਂ ਲਾਹਨਤੀ ਕਹੂੰਗਾ, ਭਲਾ ਕਿਉਂ? ਕਿਉਂਕਿ ਉਹ ਲਾਹਨਤੀ ਲੋਕ ਨੇ ਜਿਨ੍ਹਾਂ ਨੇ ਧਰਮ ਦੀ ਬੇਅਦਬੀ ਕੀਤੀ, ਧਰਮ 'ਚ ਰਹਿ ਕੇ। ਤੁਸੀਂ ਲੋਕ ਕਹਿੰਦੇ ਲੋਕ ਦੂਸਰੇ ਧਰਮ ਦੇ ਲੋਕ ਤੁਹਾਡੀ ਬੇਇੱਜ਼ਤੀ ਕਰਦੇ ਆ, ਹੈਂ? ਬੇਅਦਬੀ ਕੀਤੀ ਤੁਸੀਂ। ਅੱਜ ਦਿਖਾਊਂ ਤੁਹਾਨੂੰ ਤੁਸੀਂ ਕੀ ਕੀਤਾ। ਆਹ ਦੇਖੋ ਤੁਹਾਡੇ ਹਾਲਾਤ, ਆਹ ਵੇਖੋ ਤਾਰਾਂ ਵਾਲੇ ਪੁਲ ਤੇ ਤੁਸੀਂ ਕੀ ਹਾਲਾਤ ਬਣਾਤੇ। ਉਹ ਸਨਾਤਨ ਨੂੰ ਪਿਆਰ ਕਰਦੇ ਹੋ, ਉਹ ਤੁਸੀਂ ਆਪਣੇ ਦੇਵੀ ਦੇਵਤਾ ਦੇ ਨਹੀਂ ਹੈਗੇ। ਉਹ ਜਿਸ ਧਰਮ 'ਚ ਜੰਮੇ ਹੋ, ਉਸ ਧਰਮ ਦੀ ਕੁਛ ਤੇ ਕਦਰ ਕਰ ਲਓ। ਉਹ ਬੇਸ਼ਰਮੋ, ਹਜ਼ਾਰਾਂ ਦੀ ਤਾਦਾਦ 'ਚ ਇਦਾਂ ਦੀਆਂ ਫੋਟੋਆਂ, ਭਗਵਤ ਗੀਤਾ ਦੇਖੋ, ਭਗਵਤ ਗੀਤਾ, ਇਹਨੂੰ ਕੀ ਮਾਨਤਾ ਦਿੰਦੇ ਹੋ ਤੁਸੀਂ? ਜੇਕਰ ਤੁਸੀਂ ਆਪਣੇ ਪਰਿਵਾਰਾਂ 'ਚ ਇਹਨਾਂ ਨੂੰ ਸਥਾਨ ਨਹੀਂ ਦੇ ਸਕਦੇ, ਫਿਰ ਖਰੀਦੋ ਨਾ। ਇਹ ਜੋ ਬੇਅਦਬੀ ਆ, ਜਿਹੜਾ ਬੰਦਾ ਮੈਨੂੰ ਤਾਰਾਂ ਵਾਲੇ ਪੁਲ ਤੇ ਦਿਖ ਪਿਆ, ਜੁੱਤੀ ਪਰੇਡ ਕਰਦਿਆਂ ਸਿੱਧਾ ਹੀ ਥਾਣੇ ਖੜੂੰ। ਤੁਸੀਂ ਪਰਿਵਾਰਾਂ 'ਚ ਲਿਆ ਕੇ ਸੁੱਖ ਮੰਗਦੇ ਹੋ? ਮੈਂ ਕਹਿੰਦਾ ਤੁਹਾਨੂੰ ਇੰਨੇ ਕੁ ਦੁੱਖ ਮਿਲਣ, ਤੁਹਾਡੇ ਹੱਥ ਟੁੱਟ ਜਾਣ, ਜਿਨ੍ਹਾਂ ਹੱਥਾਂ ਨਾਲ ਤੁਸੀਂ ਇੱਥੇ ਸੁੱਟਿਆ ਸਾਡੇ ਭਗਵਾਨ ਨੂੰ।
ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਲక్ష్ਮੀ ਮਾਂ ਦੀ ਵਰਤ ਕਥਾ ਵਾ ਤੇ ਲక్ష్ਮੀ ਮਾਂ ਸਿਰਫ ਉਦੋਂ ਤੱਕ ਹੀ ਹੈ ਜਦੋਂ ਤੱਕ ਵਰਤ ਰੱਖਿਆ ਤੇ ਲక్ష్ਮੀ ਮਾਂ ਕੋਲ ਲక్ష్ਮੀ ਮੰਗ ਲਈ, ਉਸ ਤੋਂ ਬਾਅਦ ਇਹ ਕੂੜੇ ਦੇ ਸੁੱਟ ਦਿੰਦੇ ਨੇ।
ਜਿਨ੍ਹਾਂ ਲੋਕਾਂ ਨੇ ਇੱਥੋਂ ਤੱਕ ਪਹੁੰਚਾਇਆ, ਉਹਨਾਂ ਦੇ ਪਰਿਵਾਰ ਗਰਕ ਹੋ ਜਾਣ। ਮੈਂ ਕਹਿੰਦਾ ਜਿਹੜੇ ਲੋਕ ਇਹਨੂੰ ਛਾਪਦੇ ਆ ਨਾ, ਉਹ ਵੀ ਆਪਣਾ ਥੋੜ੍ਹਾ ਕੰਟਰੋਲ ਕਰਨ। ਇਹ ਉਹ ਲੋਕ ਨੇ ਪੱਤਰਕਾਰ ਸਾਹਿਬ, ਜਿਹੜੇ ਸਮਝਦੇ ਆ ਵੀ ਕੰਜਕਾਂ ਇਕੱਠੀਆਂ ਕੀਤੀਆਂ, 20-20 ਰੁਪਏ ਦਿੱਤੇ ਨੇ, ਧਰਮ ਬਚ ਗਿਆ, ਧਰਮ ਹੋ ਗਿਆ, ਬਾਅਦ ਚ ਜਿੱਥੇ ਮਰਜ਼ੀ ਸੁੱਟੋ। ਏਦਾਂ ਨਹੀਂ ਹੁੰਦਾ। ਜਿਹੜੇ ਫੋਟੋਆਂ ਸੁੱਟਣ ਦੀ ਗੱਲ ਕਰਦੇ, ਤਸਵੀਰਾਂ ਸੁੱਟਣ ਦੀ ਗੱਲ ਕਰਦੇ, ਉਹ ਪੰਡਤ ਮੇਰੇ ਤੋਂ ਲਿਆਓ, ਲਿਆਓ, ਉਹਨਾਂ ਪੰਡਤਾਂ ਦਾ ਵੀ ਦਿਮਾਗ ਠੀਕ ਕਰਾਂ ਵੀ ਭਾਈ ਸਾਹਿਬ, ਸਾਡੇ ਸਨਾਤਨ 'ਚ ਕਿੱਥੇ ਲਿਖਿਆ?
ਇੱਥੇ ਡੰਪ ਬਣਾ ਦਿੱਤਾ ਹੋਇਆ ਕੂੜੇ ਦਾ। ਨਹਿਰ ਜਲ ਪ੍ਰਵਾਹ ਤੁਸੀਂ ਕਰਨ ਹੁੰਦੇ, ਜਲ ਦੇ ਵਿੱਚ ਹੀ ਪ੍ਰਵਾਹ ਕਰੋ ਨਾ। ਜਦੋਂ ਜਲ ਹੀ ਹੈ ਨਹੀਂ ਤੇ ਫਿਰ ਪ੍ਰਵਾਹ ਕਾਹਦਾ, ਕੀ ਕਰੋਗੇ ਤੁਸੀਂ? ਮੂਰਤੀਆਂ, ਕੁੱਜੇ, ਨਾਰੀਅਲ ਹੋਰ ਛੱਡੋ, ਇੱਥੇ ਸੁੱਕੀ ਨਹਿਰ ਦੇ ਵਿੱਚ ਲੋਕ ਮਨੁੱਖਤਾ ਦੇ ਜਿਹੜੇ ਫੁੱਲ ਹੁੰਦੇ ਆ ਮਰਨ ਤੋਂ ਬਾਅਦ, ਉਹ ਵੀ ਵਿਸਰਜਨ ਕਰਨ ਇੱਥੇ ਆਉਂਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਤਾਰਾ ਵਾਲੇ ਨਹਿਰ ਦੀਆਂ ਅਤੇ ਜਿਹੜਾ ਨਹਿਰ ਸੀ ਕਿਸੇ ਵਕਤ ਇਸ ਨਹਿਰ ਵਿੱਚ ਪਾਣੀ ਵਗਦਾ ਸੀ, ਤੁਸੀਂ ਦੇਖ ਸਕਦੇ ਹੋ ਵੀ ਅੱਜ ਇਹ ਜਿਹੜੀ ਨਹਿਰ ਆ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਈ ਆ। ਤੇ ਸਭ ਤੋਂ ਵੱਧ ਇੱਥੇ ਜਿਹੜੀ ਕਿ ਬੇਅਦਬੀ ਕੀਤੀ ਜਾਂਦੀ ਹੈ ਦੇਵੀ ਦੇਵਤਿਆਂ ਦੀਆਂ ਫੋਟੋਆਂ ਦੀ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਦੀ। ਇਹਨਾਂ ਦੀ ਅਸੀਂ ਘਰਾਂ ਦੇ ਵਿੱਚ ਲੈ ਜਾ ਕੇ ਪੂਜਾ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਦੁਰਗਾ ਮਾਂ ਦੀ ਫੋਟੋ ਆ, ਗਣੇਸ਼ ਮਹਾਰਾਜ ਜੀ ਦੀ ਮੂਰਤੀ ਆ, ਇਹਨਾਂ ਦੀ ਅਸੀਂ ਪੂਜਾ ਕਰਦੇ ਹਾਂ। ਪਰ ਪੂਜਾ ਕਰਨ ਤੋਂ ਬਾਅਦ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ, ਬੇਅਦਬੀ ਕੀਤੀ ਜਾ ਰਹੀ ਆ। ਵੱਡੀ ਤਾਦਾਦ ਵਿੱਚ ਇੱਥੇ ਜਾਦੂ ਟੂਣੇ ਜਾਂ ਹੋਰ ਜਿਹੜੇ ਇੱਥੇ ਕਾਲੇ ਇਲਮ ਕੀਤੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਇੰਨੇ ਕੁ ਇੱਥੇ ਕੁੱਜੇ ਪਏ ਹੋਏ ਨੇ, ਇੰਨੇ ਕੁ ਇੱਥੇ ਨਾਰੀਅਲ ਪਏ ਹੋਏ ਨੇ ਅਤੇ ਮਾਤਾ ਦੀਆਂ ਚੁੰਨੀਆਂ ਪਈਆਂ ਨੇ। ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਹਿੰਦੂ ਨੇਤਾ ਜਿਹੜੇ ਕਿ ਪੰਕਜ ਦਿਵੇਸ਼ਰ ਜੀ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਹੱਥਾਂ ਵਿੱਚ ਜਿਹੜੇ ਕਿ ਇਹ ਦੇਵੀ ਦੇਵਤੇ ਦੀਆਂ ਫੋਟੋਆਂ ਫੜੀਆਂ ਨੇ ਅਤੇ ਮਾਂ ਦੀ ਜਿਹੜੀ ਕਿ ਚੁੰਨੀ ਫੜੀ ਹੋਈ ਹੈ ਸ਼ੇਰਾਂ ਵਾਲੀ ਮਾਂ ਦੀ। ਇਹ ਦੇਵੀ ਦੇਵਤਿਆਂ ਦੀ ਅੱਜ ਜਿਹੜੇ ਕਿ ਅਨਾਦਰ ਕਰਦੇ ਨੇ, ਉਹਨਾਂ ਵਾਸਤੇ ਪੰਕਜ ਦਿਵੇਸ਼ਰ ਜਿਹੜੇ ਕਿ ਹਿੰਦੂ ਨੇਤਾ ਨੇ, ਭੰਗਵਾ ਜਿਹੜੇ ਆਗੂ ਨੇ, ਉਸ ਨੂੰ ਲੈ ਕੇ ਅੱਜ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ। ਕਿਸ ਤਰ੍ਹਾਂ ਦੇਖਦੇ ਹੋ ਵੱਡੀ ਤਾਦਾਦ ਵਿੱਚ ਅੱਜ ਇੱਥੇ ਜਿਹੜੀ ਕਿ ਬੇਅਦਬੀ ਕੀਤੀ ਜਾਂਦੀ ਹੈ? ਤੁਸੀਂ ਦੇਖਿਆ ਹੱਥਾਂ ਵਿੱਚ ਮੂਰਤੀਆਂ ਫੜੀਆਂ ਵਾ, ਬਜਰੰਗ ਬਲੀ ਦੀ, ਮਾਂ ਦੁਰਗਾ ਦੀ ਚੁੰਨੀ ਫੜੀ ਆ। ਕਿਸ ਤਰ੍ਹਾਂ ਦੇਖਦੇ ਹੋ ਤੇ ਇਹਨਾਂ ਲੋਕਾਂ ਨੂੰ ਕੀ ਲਾਹਨਤਾਂ ਪਾਓਗੇ?
ਉਹ ਮੈਂ ਗੱਲ ਕਹੂੰਗਾ, ਆਓ ਲਾਹਨਤੀਓ ਤੁਹਾਨੂੰ ਇੱਕ ਚੀਜ਼ ਵਿਖਾਵਾਂ। ਆਹ ਲਾਹਨਤੀਓ, ਮੈਂ ਲਾਹਨਤੀ ਕਹੂੰਗਾ ਭਲਾ ਕਿਉਂ? ਕਿਉਂਕਿ ਉਹ ਲਾਹਨਤੀ ਲੋਕ ਨੇ ਜਿਨ੍ਹਾਂ ਨੇ ਧਰਮ ਦੀ ਬੇਅਦਬੀ ਕੀਤੀ, ਧਰਮ 'ਚ ਰਹਿ ਗਏ। ਤੁਸੀਂ ਲੋਕ ਕਹਿੰਦੇ ਲੋਕ ਦੂਸਰੇ ਧਰਮ ਦੇ ਲੋਕ ਤੁਹਾਡੀ ਬੇਇੱਜ਼ਤੀ ਕਰਦੇ ਆ, ਹੈਂ? ਬੇਅਦਬੀ ਕੀਤੀ ਤੁਸੀਂ। ਅੱਜ ਦਿਖਾਊਂ ਤੁਹਾਨੂੰ ਤੁਸੀਂ ਕੀ ਕੀਤਾ। ਆਹ ਦੇਖੋ ਤੁਹਾਡੇ ਹਾਲਾਤ, ਆਹ ਵੇਖੋ ਤਾਰਾਂ ਵਾਲੇ ਪੁਲ ਤੇ ਤੁਸੀਂ ਕੀ ਹਾਲਾਤ ਬਣਾਤੇ। ਮੇਰੇ ਬਜਰੰਗ ਬਲੀ ਨੂੰ, ਮੇਰੇ ਬਜਰੰਗ ਬਲੀ ਨੂੰ ਤੁਸੀਂ ਇੱਕ ਡੰਪ ਤੇ ਸੁੱਟਤਾ, ਜਿਹੜਾ ਡੰਪ ਕੂੜੇ ਦਾ ਢੇਰ, ਇਹ ਉਹ ਕੂੜੇ ਦਾ ਢੇਰ ਆ ਜਿੱਥੇ ਤੁਸੀਂ ਆਪਣੇ ਘਰ ਦਾ ਕੂੜਾ ਸੁੱਟਦੇ ਹੋ, ਤੁਸੀਂ ਆਪਣੇ ਘਰ ਦਾ ਕੂੜਾ ਸੁੱਟਦੇ ਹੋ। ਉਹ ਸਨਾਤਨ ਨੂੰ ਪਿਆਰ ਕਰਦੇ ਹੋ, ਉਹ ਤੁਸੀਂ ਆਪਣੇ ਦੇਵੀ ਦੇਵਤਾ ਦੇ ਨਹੀਂ ਹੈਗੇ। ਤੁਸੀਂ ਕਿਹਦੇ ਹੋਗੇ? ਤੁਸੀਂ ਆਪਣੇ ਬਾਪ ਦੇ ਨਹੀਂ ਹੈਗੇ। ਤੁਸੀਂ ਮੈਨੂੰ ਇਹ ਦੱਸੋ, ਵੱਡੀਆਂ ਵੱਡੀਆਂ ਗੱਲਾਂ, ਧਰਮ ਦੀ ਰੱਖਿਆ, ਧਰਮ ਨਹੀਂ ਪਰਿਵਰਤਨ ਹੋਣਾ ਚਾਹੀਦਾ। ਉਹ ਜਿਸ ਧਰਮ 'ਚ ਜੰਮੇ ਹੋ ਉਸ ਧਰਮ ਦੀ ਕੁਛ ਤੇ ਕਦਰ ਕਰ ਲਓ। ਉਹ ਬੇਸ਼ਰਮੋ, ਤੁਸੀਂ ਬੇਸ਼ਰਮ ਹੋ। ਦੇਖੋ ਮੇਰੇ ਬਜਰੰਗ ਬਲੀ ਦੀ ਫੋਟੋ ਕਿੱਥੋਂ ਲੱਭੀ ਮੈਨੂੰ? ਮੈਨੂੰ ਲੱਭੀ ਇਸ ਕੂੜੇ ਦੇ ਢੇਰ ਚੋਂ। ਮੇਰਾ ਦਿਲ ਵਰੂੰਦਿਆ ਗਿਆ, ਮੇਰਾ ਦਿਲ। ਭਗਵਾ ਸੈਨਾ ਦਾ ਅੱਜ ਧਿਆਨ ਨਹੀਂ ਸੀ, ਸਾਡੇ ਪੱਤਰਕਾਰ ਵੀਰਾਂ ਨੇ ਅੱਜ ਸਾਨੂੰ ਦਿਖਾਇਆ ਹਜ਼ਾਰਾਂ ਦੀ ਤਾਦਾਦ 'ਚ ਇਦਾਂ ਦੀਆਂ ਫੋਟੋਆਂ। ਭਗਵਤ ਗੀਤਾ ਦੇਖੋ, ਭਗਵਤ ਗੀਤਾ, ਇਹਨੂੰ ਕੀ ਮਾਨਤਾ ਦਿੰਦੇ ਹੋ ਤੁਸੀਂ ਸਨਾਤਨ 'ਚ? ਉਹ ਬੇਸ਼ਰਮੋ, ਜਿਹੜੇ ਸੁੱਟਣ ਵਾਲਿਓ ਸੋਲੋ, ਇਹ ਤੁਸੀਂ ਇਹਦੇ ਤੇ ਕੀ ਕਰਦੇ ਹੋ? ਵੇਖੋ ਸ਼੍ਰੀ ਹਨੂਮਾਨ ਚਾਲੀਸਾ, ਵੇਖੋ ਸ਼੍ਰੀ ਵਿਸ਼ਨੂੰ ਭਗਵਾਨ, ਮਾਂ ਲਕਸ਼ਮੀ। ਉਹ ਲਾਹਨਤੀਓ, ਉਹ ਤੁਸੀਂ ਕਰਨ ਕੀ ਡਏ ਹੋ? ਜੇਕਰ ਤੁਸੀਂ ਆਪਣੇ ਪਰਿਵਾਰਾਂ 'ਚ ਇਹਨਾਂ ਨੂੰ ਸਥਾਨ ਨਹੀਂ ਦੇ ਸਕਦੇ, ਫਿਰ ਖਰੀਦੋ ਨਾ, ਇਹਨਾਂ ਡੰਪਾਂ 'ਚ ਸੁੱਟੋ ਨਾ, ਤੁਸੀਂ ਉਹ ਲਾਹਨਤੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਲਾਹਨਤੀਆਂ ਦਾ ਭਗਵਾਨ ਸੈਨਾ ਕੋਲ ਬਹੁਤ ਵੱਡਾ ਇਲਾਜ ਜੇ। ਅਸੀਂ ਪਰਚੇ ਦਰਜ ਕਰਾਉਂਦੇ ਜੇ, ਪਰ ਇਹ ਜੋ ਬੇਅਦਬੀ ਆ, ਜਿਹੜਾ ਬੰਦਾ ਮੈਨੂੰ ਤਾਰਾਂ ਵਾਲੇ ਪੁਲ ਤੇ ਦਿਖ ਪਿਆ, ਜੁੱਤੀ ਪਰੇਡ ਕਰਦਿਆਂ ਸਿੱਧਾ ਹੀ ਥਾਣੇ ਖੜੂੰ, ਕੋਈ ਲਿਹਾਜ਼ ਨਾ ਕਰੂੰ। ਮੈਂ ਧਰਮ ਦਾ ਪਿਆਰ ਕਰਨ ਵਾਲਾ ਲੋਕ ਆ। ਮੈਨੂੰ ਇੱਕ ਗੱਲ ਦੱਸੋ, ਮੈਂ ਕਹਿੰਦਾ ਮੈਂ ਧਰਮ ਦਾ ਠੇਕੇਦਾਰ ਆ, ਉਹ ਮੈਂ ਤੇ ਇੱਥੇ ਆ ਕੇ ਸ਼ਰਮੋ ਸ਼ਰਮੀ ਹੋ ਗਿਆ, ਸ਼ਰਮੋ ਸ਼ਰਮੀ। ਉਹ ਧਰਮ ਆਇਆ ਤੁਹਾਡੀ ਸਾਡੀ ਮੂਰਤੀ ਨੂੰ ਕੋਈ ਮਾੜਾ ਜਿਹਾ ਹਿਲਾ ਦੇ ਤੇ ਸਾਰੇ ਪੰਜਾਬ 'ਚ ਵਕਤ, ਸਾਰੇ ਪੰਜਾਬ 'ਚ ਵਕਤ। ਤੇ ਜੇ ਤੁਸੀਂ ਕਰ ਦੋ ਫਿਰ ਕੁਛ ਵੀ ਨਹੀਂ, ਜੇ ਤੁਸੀਂ ਆਪਣੇ ਧਰਮ ਦੀ ਬੇਅਦਬੀ ਕਰੋ ਫਿਰ ਕੁਛ ਵੀ ਨਹੀਂ। ਇਹਦਾ ਮਤਲਬ ਕੀ ਆ ਵੀ ਅਸੀਂ ਠੇਕੇਦਾਰ ਆ, ਅਸੀਂ ਠੇਕੇਦਾਰ ਆ ਧਰਮ ਦੀ ਬੇਅਦਬੀ ਕਰਨ ਲਈ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਸਨਾਤਨ ਕੀ ਏਡਾ ਵਿਸ਼ਾਲ ਆ? ਆਪਣੇ ਬਜਰੰਗ ਬਲੀ ਦੀਆਂ ਭਗਵਤ ਗੀਤਾ, ਮੈਂ ਕਹਿੰਦਾ ਕੋਈ ਸਨਾਤਨ ਦੀ ਚੀਜ਼ ਨਹੀਂ, ਕੋਈ ਇਹੋ ਜਿਹੀ ਥਾਂ ਨਹੀਂ ਜਿੱਥੇ ਤੁਸੀਂ ਡੰਪ ਤੇ ਸੁੱਟੀ ਨਹੀਂ। ਜੋ ਇੱਥੇ ਹਾਲਾਤ ਤੁਸੀਂ ਬਣਾਤੇ, ਇਹ ਹਾਲਾਤ ਉਹ ਪ੍ਰਭੂ ਸ਼੍ਰੀ ਰਾਮ ਤੁਹਾਡੇ ਬਣਾਵੇ, ਉਹ ਪ੍ਰਭੂ ਸ਼੍ਰੀ ਰਾਮ ਤੁਹਾਡੇ ਬਣਾਵੇ। ਤੁਸੀਂ ਪਰਿਵਾਰਾਂ 'ਚ ਲਿਆ ਕੇ ਸੁੱਖ ਮੰਗਦੇ ਹੋ। ਮੈਂ ਕਹਿੰਦਾ ਤੁਹਾਨੂੰ ਇੰਨੇ ਕੁ ਦੁੱਖ ਮਿਲਣਾ, ਤੁਹਾਨੂੰ ਇਹ ਹੱਥ ਟੁੱਟ ਜਾਣ ਜਿਨ੍ਹਾਂ ਹੱਥਾਂ ਨਾਲ ਤੁਸੀਂ ਇੱਥੇ ਸੁੱਟਿਆ ਸਾਡੇ ਭਗਵਾਨ ਨੂੰ। ਮੈਂ ਇੰਨਾ ਕੁ ਅੰਦਰੋਂ ਦੁਖੀ ਆ ਵੀ ਮੈਂ ਇਹ ਜਗ੍ਹਾ ਨੂੰ ਪਹਿਲਾਂ ਕਿਉਂ ਨਹੀਂ ਵੇਖਿਆ, ਇਹ ਜਗ੍ਹਾ ਮੈਂ ਪਹਿਲਾਂ ਕਿਉਂ ਨਹੀਂ ਵੇਖੀ। ਮੈਂ ਧਰਮ ਪ੍ਰਚਾਰ ਲਈ ਰਾਜਸਥਾਨ ਜਾਂਦਾ, ਮੈਂ ਧਰਮ ਚਾਲੀ, ਮੈਂ ਆਪਣਾ ਸ਼ਹਿਰ ਹੀ ਨਹੀਂ ਵੇਖਿਆ। ਮੈਂ ਆਪਣਾ ਸ਼ਹਿਰ ਅੱਜ ਵੇਖਿਆ, ਜੋ ਮੈਂ ਵੇਖਿਆ ਉਹ ਜੋ ਹਾਲਾਤ ਆ, ਮੈਂ ਕਹਿੰਦਾ ਇਹ ਲਾਹਨਤੀ ਲੋਕ ਜੇ ਮੈਨੂੰ ਕਿਤੇ ਲੱਭ ਗਏ ਨਾ, ਫਿਰ ਮੈਂ ਦੱਸਾਂਗਾ ਵੀ ਪਰਚੇ ਕਿੱਦਾਂ ਦਰਜ ਹੁੰਦੇ ਆ ਤੇ ਕੋਰਟਾਂ ਤੱਕ ਕਿੱਦਾਂ ਘਸੀਟੀਦਾ। ਆਓ ਜਿੰਨੇ ਆਉਣਾ ਹੁਣ ਤਾਰਾਂ ਵਾਲੇ ਪੁਲ ਵੱਲ, ਮੇਰੇ ਭਗਵਾਨ ਦੀ ਬੇਅਦਬੀ ਕਰਨ, ਫਿਰ ਮੈਂ ਦੱਸੂਗਾ ਭਗਵਾਨ ਦਾ ਇਹ ਸ਼ਿਸ਼ ਕੀ ਕਰ ਸਕਦਾ ਹੈ। ਇਹ ਜੋ ਹਾਲਾਤ ਤੁਸੀਂ ਬਣਾਏ ਆ ਨਾ, ਇਹ ਬਜਰੰਗ ਬਲੀ ਜੇ ਕੋ ਤੁਸੀਂ ਬਲ ਮੰਗਦੇ ਹੋ, ਮੈਂ ਕਹਿੰਦਾ ਇਹ ਮੇਰੇ ਪ੍ਰਮਾਤਮਾ ਇਹਨਾਂ ਦੇ ਹੱਥ ਹੀ ਟੁੱਟ ਜਾਣ।
ਪੰਕਜ ਜੀ, ਅੱਜ ਬੜੀ ਤੁਸੀਂ ਵੱਡੀ ਤਾੜਨਾ ਕੀਤੀ ਹੈ, ਖਾਸ ਕਰਕੇ ਆਪਣੇ ਸਮਾਜ ਨੂੰ ਅੱਜ ਬਹੁਤ ਲਾਹਨਤਾਂ ਪਾਈਆਂ। ਅਸੀਂ ਦੇਖਿਆ ਵੀ ਖਾਸ ਕਰਕੇ ਰਾਣਾ, ਇੱਕ ਮਿੰਟ ਦਿਖਾਇਓ ਜਰਾ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਲక్ష్ਮੀ ਮਾਂ ਦੀ ਵਰਤ ਕਥਾ ਵਾ, ਤੇ ਲక్ష్ਮੀ ਮਾਂ ਸਿਰਫ ਉਦੋਂ ਤੱਕ ਹੀ ਹੈ ਜਦੋਂ ਤੱਕ ਵਰਤ ਰੱਖਿਆ ਤੇ ਲక్ష్ਮੀ ਮਾਂ ਕੋਲ ਲక్ష్ਮੀ ਮੰਗ ਲਈ, ਉਸ ਤੋਂ ਬਾਅਦ ਇਹ ਕੂੜੇ ਦੇ ਸੁੱਟ ਦਿੰਦੇ ਨੇ। ਕਿਸ ਤਰ੍ਹਾਂ ਦੇ ਦੂ ਲక్ష్ਮੀ ਮਾਂ ਉਸੇ ਦੇ ਵਾਸਤੇ, ਖਾਸ ਕਰਕੇ ਦੀਵਾਲੀ ਦੇਣ ਵਾਸਤੇ ਹੀ ਆ, ਉਸ ਤੋਂ ਬਾਅਦ ਲక్ష్ਮੀ ਮਾਂ ਦੀ ਨਹੀਂ ਲੋੜ ਹੁੰਦੀ ਇਹਨਾਂ ਨੂੰ।
ਪੱਤਰਕਾਰ ਸਾਹਿਬ, ਇਹ ਤੇ ਤੁਸੀਂ ਕਹਿੰਦੇ ਨੇ ਲక్ష్ਮੀ ਮਿਲੀ, ਉਹ ਇਹਨਾਂ ਨੂੰ ਕੋਹੜ ਪਿਆ ਹੋਣਾ ਜੇ, ਜਿੰਨਾ ਇੱਥੇ ਸੁੱਟੀ ਉਹਨਾਂ ਨੂੰ ਕੋਹੜ ਪਿਆ ਹੋਣਾ ਜੇ। ਤੁਸੀਂ ਲక్ష్ਮੀ ਦੀ ਗੱਲ ਕਰਦੇ ਹੋ, ਇਹ ਸਾਡੇ ਸਿਰ ਦੇ ਤਾਜ ਨੇ, ਇਹ ਸਾਡੇ ਸਿਰ ਦੇ ਤਾਜ ਨੇ। ਜਿਨ੍ਹਾਂ ਲੋਕਾਂ ਨੇ ਇੱਥੋਂ ਤੱਕ ਪਹੁੰਚਾਇਆ ਉਹਨਾਂ ਦੇ ਪਰਿਵਾਰ ਗਰਕ ਹੋ ਜਾਣ। ਮੈਂ ਕਹਿੰਦਾ ਸਾਡਾ ਸਨਾਤਨ ਐਡਾ ਕੋਈ ਛੋਟਾ ਨਹੀਂ ਆ, ਅਸੀਂ ਜਿਹਦੇ ਪਿੱਛੇ ਆਪਣੀਆਂ ਜਵਾਨੀਆਂ ਦੇ ਰਹੇ ਹਾਂ, ਪਰ ਜੋ ਹਾਲਾਤ ਅੱਜ ਮੈਂ ਵੇਖੇ ਆ, ਆਹ ਦੇਖੋ ਕੋਈ ਇੱਕ ਜਗ੍ਹਾ ਨਹੀਂ, ਸ਼੍ਰੀ ਹਨੂਮਾਨ ਚਾਲੀਸਾ ਦੇਖੋ, ਭਗਵਤ ਗੀਤਾ, ਇਹ ਕੀ ਮਾਨਤਾ ਪ੍ਰਾਪਤ ਆ, ਇਹ ਕੀ ਮਾਨਤਾ ਪ੍ਰਾਪਤ ਆ? ਮੈਂ ਕਹਿੰਦਾ ਜਿਹੜੇ ਲੋਕ ਇਹਨੂੰ ਛਾਪਦੇ ਆ ਨਾ, ਉਹ ਵੀ ਆਪਣਾ ਥੋੜ੍ਹਾ ਕੰਟਰੋਲ ਕਰਨ।
ਜੇ ਕੰਟਰੋਲ ਨਹੀਂ ਹੁੰਦਾ ਨਾ, ਭਗਵਾ ਸੈਨਾ ਜਾਗ ਗਈ ਜੇ। ਸਾਡੇ ਰਿਕਾਰਡ ਬਾਰੇ ਪੁੱਛ ਲਿਓ, ਲਿਹਾਜ਼ ਤੁਹਾਡਾ ਵੀ ਨਹੀਂ ਜੇ ਕਰਨਾ ਅਸੀਂ। ਅਸੀਂ ਇਹਦੀ ਪੂਰੀ ਵੀ ਵੈਰੀਫਾਈ ਕਰਨੀ ਆ, ਇਹ ਕਿੱਥੋਂ ਆਈ, ਕਿਹਨੇ ਖਰੀਦੀ, ਸਭ ਕੁਝ ਵੇਖਣਾ।
ਪਰ ਗੱਲ ਕਰੀਏ ਪੰਕਜ ਜੀ, ਜਦੋਂ ਕਿਤੇ ਕੰਜਕਾਂ ਆਉਂਦੀਆਂ, ਅਸੀਂ ਦੇਖਦੇ ਵੀ ਘਰ ਘਰ ਜਾ ਕੇ ਅਸੀਂ ਕੰਜਕਾਂ ਪੂਜਦੇ ਹਾਂ, ਅਸੀਂ ਕੁੜੀਆਂ ਲੱਭਦੇ ਛੋਟੀਆਂ ਛੋਟੀਆਂ ਵੀ ਇਹ ਦੇਵੀ ਮਾਂ ਦਾ ਰੂਪ ਆ। ਅਸੀਂ ਅੱਜ ਜਿਹੜੀ ਹੱਥ 'ਚ ਚੁੰਨੀ ਫੜੀ ਆ ਲਾਲ ਜੀ, ਇਹ ਕੰਜਕਾਂ ਦੇ ਰੂਪ ਵਿੱਚ ਅਸੀਂ ਦੇਵੀ ਮਾਂ ਨੂੰ ਉੱਤੇ ਦਿੰਦੇ ਆ ਵੀ ਦੇਵੀ ਮਾਂ ਦੀ ਚੁੰਨੀ ਆ। ਅਸੀਂ ਦੇਖਦੇ ਵੀ ਐਡੇ ਸੋਹਣੇ ਘਰ ਬਾਰ ਛੱਡ ਕੇ ਉਹਨਾਂ ਨੂੰ ਅਸੀਂ ਇੱਥੇ ਗੰਦੀ ਜਗ੍ਹਾ ਸੁੱਟਦੇ ਆ। ਇਹੋ ਸਾਡਾ ਧਰਮ ਆ, ਇਹੋ ਅਸੀਂ ਧਰਮ ਠੇਕੇਦਾਰ ਆ। ਕੀ ਲੱਗਦਾ ਨਹੀਂ ਇਹਨਾਂ ਲੋਕਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਇਹਨਾਂ ਖਿਲਾਫ ਪਰਚਾ ਦਰਜ ਹੋਣਾ, ਕਾਰਵਾਈ ਹੋਣੀ ਚਾਹੀਦੀ ਹੈ?
ਇਹ ਉਹ ਲੋਕ ਨੇ ਪੱਤਰਕਾਰ ਸਾਹਿਬ ਜਿਹੜੇ ਸਮਝਦੇ ਆ ਵੀ ਕੰਜਕਾਂ ਇਕੱਠੀਆਂ ਕੀਤੀਆਂ, 20-20 ਰੁਪਏ ਦਿੱਤੇ ਨੇ, ਧਰਮ ਬਚ ਗਿਆ, ਧਰਮ ਹੋ ਗਿਆ, ਬਾਅਦ ਚ ਜਿੱਥੇ ਮਰਜ਼ੀ ਸੁੱਟੋ। ਐਦਾਂ ਨਹੀਂ ਹੁੰਦਾ। ਸਾਡੀ ਮਾਤਾ ਵੈਸ਼ਨੋ ਦੇਵੀ ਦੇ ਜਿਹੜੀਆਂ ਕੰਜਕਾਂ ਨੇ ਨਾ, ਉਹ ਬੜੀਆਂ ਮਹਾਨ ਨੇ। ਇਹਨਾਂ ਨਾ ਸ਼ੁਕਰਿਆਂ ਨੂੰ ਨਹੀਂ ਪਤਾ ਜਿਹੜੇ ਆਪਣੇ ਧਰਮ ਦੇ ਵਿੱਚ ਸਾਡੇ ਰਹਿ ਕੇ ਬੇਅਦਬੀ ਕਰਦੇ ਪਏ ਆ। ਇਹ ਕੋਈ ਬਾਹਰ ਦੇ ਨਹੀਂ ਆ। ਸਭ ਪਹਿਲੀ ਗੱਲ, ਜੇ ਕੋਈ ਪੜ੍ਹ ਰਿਹਾ, ਜੇ ਸ਼੍ਰੀ ਭਗਵਦ ਗੀਤਾ ਪੜ੍ਹ ਰਿਹਾ, ਇਹ ਕੌਣ ਆ? ਇਹ ਹਿੰਦੂ ਸਮਾਜ ਦੇ ਲੋਕ ਨੇ, ਨਲਾਇਕ, ਲਾਹਨਤੀ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇਹਦੀ ਪ੍ਰਸਿੱਧਤਾ ਨਹੀਂ ਪਤਾ। ਇਹਨੂੰ ਜੇ ਕੋਈ ਕਰਨਾ, ਆਪਣੇ ਘਰ ਰੱਖ ਛੱਡੋ, ਇਹ ਕੋਨੇ 'ਚ ਰੱਖ ਲਓ ਯਾਰ। ਕਿੰਨੀ ਕੁ ਜਗ੍ਹਾ ਮੰਗ ਲਈ ਇਹਨੇ ਤੁਹਾਡੇ ਕੋਲ? ਤੁਸੀਂ ਇਸ ਭਗਵਾਨ ਕੋ ਸਾਰੀ ਦੁਨੀਆ ਮੰਗੀ ਜਾਂਦੇ ਹੋ, ਹੈਂ, ਤੇ ਆਪਣੇ ਘਰ ਦੇ ਵਿੱਚ ਕੋਨੇ 'ਚ ਇੱਕ ਜਗ੍ਹਾ ਹੀ ਨਹੀਂ ਹੈਗੀ ਇਸ ਭਗਵਾਨ ਲਈ। ਉਹ ਲਾਹਨਤੀਓ, ਗੱਲ ਯਾਦ ਰੱਖਿਓ, ਕਿਤੇ ਵਹਿਮ 'ਚ ਨਾ ਰਿਹੋ, ਰੱਬ ਜਿੰਦਾ ਜੇ, ਤੇ ਰੱਬ ਜਿੰਦਾ ਹੈ ਨਾ, ਤੇ ਤੁਹਾਡਾ ਵੀ ਕਲਿਆਣ ਨਹੀਂ ਜੇਗਾ। ਤੁਸੀਂ ਲੋਕ ਜਿਹੜੇ ਆ ਕਰ ਰਹੇ ਹੋ ਨਾ, ਮੈਂ ਤਾੜਨਾ ਕਰਨਾ ਉਹਨਾਂ ਲੋਕਾਂ ਨੂੰ, ਧਰਮ ਤੋਂ ਪਰੇ ਹੋ ਜਾਓ। ਸਾਨੂੰ ਇਹੋ ਜਿਹੇ ਧਰਮੀ ਨਹੀਂ ਚਾਹੀਦੇ ਜਿਹੜੇ ਸਾਡੇ ਸਮਾਜ, ਸਾਡੇ ਸਨਾਤਨ ਨੂੰ ਇਹਨਾਂ ਥੱਲੇ ਸੁੱਟ ਦੇਣਗੇ। ਇਹ ਉਹ ਲੋਕ ਨੇ ਜਿਹੜੇ ਲੋਕ ਆਪਣੇ ਧਰਮ ਦਾ ਬੇੜਾ ਗਰਕ ਕਰਨ ਲਈ ਜੰਮੇ ਨੇ। ਅਸੀਂ ਧਰਮ ਨੂੰ ਚੁੱਕਣ ਲਈ ਵੱਖ-ਵੱਖ ਜਥੇਬੰਦੀਆਂ, ਸੰਗਠਨ ਇਕੱਠੇ ਹੋ ਕੇ ਤੁਰੇ ਫਿਰਦੇ ਆ। ਇਹ ਕੀ ਆ? ਇਹ ਸਵਾਲ ਮੈਨੂੰ ਉਹਨਾਂ ਤੋਂ ਵੀ ਆ।
ਪੰਕਜ ਜੀ, ਪੰਕਜ ਜੀ, ਮੈਨੂੰ ਇਹ ਦੱਸੋ ਵੀ ਜਦੋਂ ਕਿਤੇ ਦੀਵਾਲੀ ਆਉਂਦੀ, ਅਸੀਂ ਦੇਖਦੇ ਹਾਂ ਵੀ ਦੀਵਾਲੀ ਦੇ ਅਸੀਂ ਸਾਰੇ ਘਰ ਦੀ ਸਜਾਵਟ ਕਰਦੇ ਹਾਂ, ਖਾਸ ਕਰਕੇ ਮਾਂ ਲక్ష్ਮੀ ਦੀ ਪੂਜਾ ਕਰਦੇ ਹਾਂ। ਕਹਿੰਦੇ ਸਾਰੀ ਰਾਤ ਜਾਗ ਕੇ ਦਰਵਾਜ਼ੇ ਖੋਲ੍ਹ ਦਿੰਦੇ ਆ, ਅੰਦਰ ਭਾਵੇਂ ਚੋਰ ਵੜ ਆਉਣ ਤਾਂ ਵੀ ਪਰਵਾਹ ਨਹੀਂ ਕਰਦੇ ਵੀ ਲక్ష్ਮੀ ਮਾਂ ਨੇ ਆਉਣੀ ਆ। ਲక్ష్ਮੀ ਮਾਂ ਵਾਸਤੇ 32 ਤਰ੍ਹਾਂ ਦੇ ਅਸੀਂ ਭੋਗ ਲਵਾਉਂਦੇ ਹਾਂ, 32 ਤਰ੍ਹਾਂ ਦੀਆਂ ਮਠਾਈਆਂ ਲਿਆਉਂਦੇ ਹਾਂ ਵੀ ਲక్ష్ਮੀ ਮਾਂ ਨੇ ਆਉਣਾ, ਅੱਜ ਦਿਨ ਲక్ష్ਮੀ ਮਾਂ ਖੁਸ਼ ਹੁੰਦੀ ਆ। ਉਹ ਤੋਂ ਅਗਲੇ ਦਿਨ ਅਸੀਂ ਦੇਖਦੇ ਵੀ ਕੀ ਹਾਲਾਤ ਹੁੰਦੇ ਲక్ష్ਮੀ ਮਾਂ ਦੇ। ਇੱਥੇ ਇਹਨੂੰ ਫੋਟੋ ਮਿਲਦੀ ਆ, ਇੱਥੇ ਮੂਰਤੀ ਮਿਲਦੀ ਆ, ਕਿ ਇੱਕੋ ਰਾਤ ਵਾਸਤੇ ਲక్ష్ਮੀ ਹੁੰਦੀ ਆ, ਉਸ ਤੋਂ ਬਾਅਦ ਲక్ష్ਮੀ ਦੇ ਇਹ ਹਾਲਾਤ ਹੋ ਜਾਂਦੇ ਆ। ਅਸੀਂ ਉਸ ਰਾਤ ਪੂਜਾ ਕਰਦੇ ਆ, ਗੱਡੀਆਂ ਮੰਗਦੇ ਆ, ਪੈਸਾ ਮੰਗਦੇ ਆ, ਬੱਚਿਆਂ ਦੀ ਜਾਇਦਾਦਾਂ ਮੰਗਦੇ ਆ, ਬੱਚਿਆਂ ਦੀ ਉਮਰਾਂ ਮੰਗਦੇ ਆ। ਪਰ ਅਸੀਂ ਮੰਨਦੇ ਆ ਵੀ ਇਸ ਚੀਜ਼ ਨੂੰ ਹਾਲਾਤ ਬੜੇ, ਜਦੋਂ ਲక్ష్ਮੀ ਮਾਂ ਦੀ ਮੂਰਤੀਆਂ ਲਾਉਂਦੇ ਆ, ਫੋਟੋਆਂ ਲਾਉਂਦੇ ਆ, ਬੜੇ ਆਦਰ ਸਤਿਕਾਰ ਦੇ ਨਾਲ ਲਿਆਉਂਦੇ ਆ। ਜਦੋਂ ਕੰਮ ਸਰ ਜਾਂਦਾ, ਸਭ ਕੁਝ ਮਿਲ ਜਾਂਦਾ, ਇੱਥੇ ਲਿਆ ਕੇ ਕੂੜੇ ਡੰਪ ਸੁੱਟ ਦਿੰਦੇ ਨੇ। ਇਹ ਹਾਲਾਤ ਨੇ ਸਾਡੇ।
ਮੇਰੇ ਸਮਾਜ ਦੀ ਬਦਨਸੀਬੀ, ਇਹ ਮੇਰੇ ਸਮਾਜ ਦੀ ਬਦਨਸੀਬੀ, ਇਹੋ ਜਿਹੇ ਮੇਰੇ ਸਮਾਜ 'ਚ ਲੋਕ ਜਿਹੜੇ ਆਪਣੇ ਸਨਾਤਨ, ਆਪਣੇ ਧਰਮ ਨੂੰ, ਆਪਣੇ ਦੇਵੀ ਦੇਵਤਾ ਨੂੰ ਨਹੀਂ ਪਛਾਣਦੇ। ਤੁਸੀਂ ਬੂਹੇ ਖੋਲੋ, ਛੱਤਾਂ ਖੋਲ੍ਹ ਦਿਓ, ਤੁਹਾਡੇ ਵਰਗੇ ਕੋਈ ਧਰਮ ਕਿੱਥੋਂ ਹੋਣਾ? ਤੁਸੀਂ ਲక్ష్ਮੀ ਮਾਤਾ ਦੀ ਵੇਟ ਕਰਦੇ ਹੋ, ਉਹ ਲక్ష్ਮੀ ਤੇ ਤੁਸੀਂ ਆਪ ਕੂੜੇ ਦੇ ਢੇਰ ਤੇ ਸੁੱਟਤੀ ਤੇ ਤੁਸੀਂ ਸਮਝਦੇ ਹੋ ਲక్ష్ਮੀ ਮਾਤਾ ਆਊਗੀ। ਤੁਸੀਂ ਲక్ష్ਮੀ ਮਾਤਾ ਨੂੰ ਆਪਣੇ ਘਰ ਦੇ ਅੰਦਰ ਸਿਰਫ ਦੀਵਾਲੀ ਤੱਕ ਰੱਖਦੇ ਹੋ, ਉਸ ਤੋਂ ਬਾਅਦ ਕਿਉਂ ਭਲਾ ਤੁਹਾਨੂੰ ਲੱਗਦਾ ਤੁਹਾਡਾ ਮਤਲਬ ਨਿਕਲ ਗਿਆ? ਮਤਲਬੀ ਇਨਸਾਨ, ਇਹ ਕੋਈ ਧਰਮ ਦੇ ਲੋਕ ਨਹੀਂ, ਇਹ ਲੋਕ ਸਿਰਫ ਮਤਲਬ ਨਹੀਂ। ਪਰ ਇਹਨਾਂ ਲੋਕਾਂ ਦੀ ਜਿਹੜੀ ਤਾੜਨਾ, ਇਹਨਾਂ ਦੀ ਸਜ਼ਾ ਉਸ ਰੱਬ ਹੱਥ ਤੇ ਹੈ। ਪਰ ਭਗਵਾ ਸੈਨਾ ਵੀ ਸਟੈਂਡ ਕਰਦੀ ਜੇ, ਇਹਨਾਂ ਦਾ ਲਿਹਾਜ਼ ਨਹੀਂ ਹੋਊਗਾ। ਇਹ ਤੁਸੀਂ ਨਿਊਜ਼ ਲਗਾਓਗੇ, ਤੁਸੀਂ ਨਿਊਜ਼ ਚਲਾਓਗੇ, ਇਹਨਾਂ ਦੀ ਤਸੱਲੀ ਹੋ ਗਈ, ਇਹਨਾਂ ਦੇ ਪਰਚੇ ਹੋ ਗਏ, ਇਹ ਮੇਰਾ ਵਾਅਦਾ ਹੈ।
ਤੇ ਇਹ ਤੇ ਗੱਲਬਾਤ ਕੀਤੀ ਉਹਨਾਂ ਲੋਕਾਂ ਜਿਹੜੇ ਲੋਕ ਇਸ ਤਰ੍ਹਾਂ ਸੁੱਟ ਕੇ ਜਾਂਦੇ, ਦੇਵੀ ਦੇਵਤਿਆਂ ਦੀ ਫੋਟੋਆਂ ਨਿਰਾਦਰ ਕਰਦੇ ਨੇ, ਖਾਸ ਕਰਕੇ ਉਹਨਾਂ ਪੰਡਤਾਂ ਦਾ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਪੰਡਤ ਇਹਨਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਨੇ ਵੀ ਇੱਥੇ ਆ ਕੇ ਤੁਸੀਂ ਨਹਿਰ ਤੇ ਆ ਕੇ ਜਲ ਪ੍ਰਵਾਹ ਕਰੋ, ਨਾਲੀਆਂ ਸੁੱਟੋ, ਇੱਥੇ ਕੁੱਜੇ ਸੁੱਟੋ, ਦੇਵੀ ਦੇਵਤਿਆਂ ਦੀ ਫੋਟੋ ਸੁੱਟੋ। ਖਾਸ ਕਰਕੇ ਅਸੀਂ ਦੇਖਦੇ ਮਾਂ ਲక్ష్ਮੀ ਦੀ ਜਿਹੜੀ ਕਿ ਚੁੰਨੀ ਆ ਦੇਵੀ ਮਾਂ ਦੁਰਗਾ ਦੀ, ਉਹਨਾਂ ਸੁੱਟੋ। ਇਹਨਾਂ ਪੰਡਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਹਿੰਦੇ ਵੀ ਤੁਹਾਡਾ ਕੰਮ ਨਹੀਂ ਬਣਦਾ, ਆਹ ਫਲਾਣੀ ਜਾਂ ਨਹਿਰ ਤੇ ਜਾ ਕੇ ਇਹ ਜਲ ਪ੍ਰਵਾਹ ਕਰੋ, ਤੇ ਉਹ ਜਿਹੜੇ ਅਕਲ ਦੇ ਅੰਨੇ ਨੇ ਉਹ ਅਗਲੇ ਬੰਨੇ ਇਹ ਨਹੀਂ ਦੇਖਦੇ ਵੀ ਨਹਿਰ 'ਚ ਪਾਣੀ ਹੈਗਾ ਜਾਂ ਨਹੀਂ ਹੈਗਾ, ਉੱਥੋਂ ਨਹਿਰ ਤੋਂ ਸੁੱਟ ਕੇ ਘਰ ਚਲੇ ਜਾਂਦੇ ਨੇ, ਪਿੱਛੇ ਮੁੜ ਕੇ ਦੇਖਦੇ ਨਹੀਂ ਆ। ਉਹ ਪੰਡਤ ਵਹਿਮ ਪਾਉਂਦੇ ਨੇ, ਪਿੱਛੇ ਮੁੜ ਕੇ ਵੇਖੀ ਨਾ ਕਿਤੇ ਇਹ ਨਾ ਬਲਾ ਜੇ ਸੁੱਟੇਗਾ ਤੇਰੇ ਮਗਰੇ ਆ ਜੇ। ਇਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੇਰੀ ਗੱਲ ਸੁਣ ਲਓ, ਜਿਹੜੇ ਵੱਡੇ ਵੱਡੇ ਟਿੱਕੇ ਲਾ ਕੇ ਪੰਡਤ ਬਣੀ ਫਿਰਦੇ ਨੇ ਦੁਕਾਨਦਾਰੀਆਂ ਖੋਲ ਕੇ, ਮੇਰੀ ਇੱਕ ਗੱਲ ਸੁਣ ਲਓ, ਸਨਾਤਨ ਦੇ ਤਰੀਕੇ ਨਾਲ ਜਿਹੜੀ ਪ੍ਰਕਿਰਿਆ ਬਣੀ, ਜੋ ਸਨਾਤਨ ਬਣਿਆ ਉਹ ਠੀਕ ਆ। ਤੁਸੀਂ ਉਹਨਾਂ ਨੇ ਕਿਹਾ ਵੀ ਜਾ ਕੇ ਜਲ 'ਚ ਸੁੱਟੋ, ਤੁਸੀਂ ਕੂੜੇ 'ਚ ਸੁੱਟੀ ਜਾਂਦੇ ਹੋ। ਪਰ ਜਿਹੜੇ ਫੋਟੋਆਂ ਸੁੱਟਣ ਦੀ ਗੱਲ ਕਰਦੇ, ਤਸਵੀਰਾਂ ਸੁੱਟਣ ਦੀ ਗੱਲ ਕਰਦੇ, ਉਹ ਪੰਡਤ ਮੇਰੇ ਤੋਂ ਲਿਆਓ, ਲਿਆਓ, ਉਹਨਾਂ ਪੰਡਤਾਂ ਦਾ ਵੀ ਦਿਮਾਗ ਠੀਕ ਕਰਾਂ ਵੀ ਭਾਈ ਸਾਹਿਬ ਸਾਡੇ ਸਨਾਤਨ 'ਚ ਕਿੱਥੇ ਲਿਖਿਆ? ਸਾਡੇ ਸਨਾਤਨ 'ਚ ਸਾਡੇ ਧਰਮ ਦੇ ਦੇਵੀ ਦੇਵਤਾ ਸਾਡੇ ਸਿਰ ਉੱਪਰ ਨੇ, ਸਾਡੇ ਸਿਰ ਦੇ ਤਾਜ ਨੇ। ਇਹ ਜਿਹੜੇ ਪੰਡਤ ਆਪਣੀਆਂ ਦੁਕਾਨਦਾਰੀਆਂ ਖੋਲ ਕੇ ਬੈਠੇ ਨੇ, ਇਹਨਾਂ ਦਾ ਇੱਕ ਪੈਸੇ ਦਾ ਲਿਹਾਜ਼ ਨਹੀਂ। ਭਗਵਾ ਸੈਨਾ ਖੁੱਲਾ ਮੋਰਚਾ, ਇਹਨਾਂ ਦੇ ਖਿਲਾਫ ਮੇਰੇ ਨਾਲ ਕੰਟੈਕਟ ਕਰੋ। ਜਿਹੜਾ ਕਹਿੰਦਾ ਨਾ ਤਸਵੀਰ ਜਾਂ ਕੋਈ ਤੁਸੀਂ ਮੂਰਤੀ ਪ੍ਰਭਾਵਿਤ ਕਰੋ, ਮੈਨੂੰ ਕੰਪਲੇਂਟ ਕਰੋ, ਉਸ ਪੰਡਤ ਦਾ ਟਿੱਕਾ ਵੀ ਸੈੱਟ ਮੈਂ ਕਰੂੰਗਾ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭਗਵਾ ਸੈਨਾ ਦੇ ਆਗੂ ਨੌਜਵਾਨ ਨੇਤਾ ਨੇ, ਹਮੇਸ਼ਾ ਹੀ ਆਪਣੇ ਧਰਮ ਦੀ ਗੱਲ ਕਰਦੇ ਨੇ, ਖਾਸ ਕਰਕੇ ਹਿੰਦੂ ਨੇਤਾ ਨੇ, ਤੇ ਜਿੱਥੇ ਕਿਤੇ ਬੇਅਦਬੀ ਹੁੰਦੀ ਹੈ ਉੱਥੇ ਖੜਦੇ ਨੇ। ਅੱਜ ਇਹਨਾਂ ਨੂੰ ਅੱਜ ਅੰਮ੍ਰਿਤਸਰ ਦੇ ਤਾਰਾਂ ਵਾਲੇ ਨਹਿਰ ਤੇ ਪੁਲ ਤੇ ਲੈ ਕੇ ਆਏ ਆ ਪੱਤਰਕਾਰ ਭਾਈਚਾਰਾ, ਤੇ ਇਹਨਾਂ ਦੇ ਇੱਥੇ ਆ ਕੇ ਇਹਨਾਂ ਦਾ ਬਹੁਤ ਮਨ ਦੁਖੀ ਹੋਇਆ ਅਤੇ ਆਪਣੇ ਧਰਮ ਦੇ ਸਮਾਜ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਲਾਹਨਤਾਂ ਬਹੁਤ ਪਾਈਆਂ। ਤੁਸੀਂ ਦੇਖ ਸਕਦੇ ਹੋ ਵੀ ਮਾਂ ਲక్ష్ਮੀ ਦੀਆਂ ਤੇ ਹੋਰ ਦੇਵੀ ਦੇਵਤੇ ਦੀਆਂ ਫੋਟੋਆਂ ਤੇ ਨਾਲ ਨੇ। ਤੇ ਗੱਲਬਾਤ ਕਰਾਂਗੇ ਰਾਣਾ ਵਿਰਕਾ ਜੀ, ਉਹ ਵੀ ਸਾਡੇ ਨਾਲ ਨੇ। ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਦੇ ਵੀ ਲੋਕ ਵਰਤ ਕਥਾ ਤੁਸੀਂ ਫੜੀ ਆ ਮਾਂ ਲక్ష్ਮੀ ਦੀ, ਹਨੂਮਾਨ ਜੀ ਦਾ ਚਲੀਸਾ ਫੜਿਆ ਵਾ, ਭਗਵਦ ਗੀਤਾ ਫੜੀ ਆ, ਲੋਕ ਬਹੁਤ ਮਾਨ ਸਤਿਕਾਰ ਕਰਦੇ ਨੇ, ਘਰਾਂ ਵਿੱਚ ਰੱਖ ਕੇ ਪੂਜਾ ਕਰਦੇ ਨੇ, ਪਰ ਇਸ ਕੂੜੇ ਦੇ ਢੇਰ ਤੇ ਕੀ ਕਰਦੇ ਨੇ?
ਦੇਖੋ ਜੀ, ਭਗਵਤ ਗੀਤਾ, ਵਰਤ ਕਥਾ, ਹਨੂੰਮਾਨ ਚਾਲੀਸਾ ਇੱਥੋਂ ਸਾਡੇ ਲੋਕਾਂ ਨੇ ਫੜਿਆ ਵਾ। ਜਦੋਂ ਮੈਂ ਤੁਹਾਨੂੰ ਇਹਨਾਂ ਦੇ ਖੋਲ ਕੇ ਹਾਲਾਤ ਵਿਖਾਵਾਂਗੇ ਤੇ ਇਹਦੇ ਵਿੱਚ ਵੇਖਿਓ ਕਿੰਨਾ ਗੰਦ, ਠੀਕ ਹੈ, ਗੰਦਗੀ ਨਾਲ ਭਰੇ ਹੋਏ ਇੱਥੇ ਸੁੱਟੇ ਹੋਏ ਨਾ, ਇੰਨਾ ਇਹਨਾਂ ਦੇ ਬੇਅਦਬੀ ਕੀਤੀ ਹੋਈ ਆ ਕਿ ਲੋਕਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ ਕਿ ਇਹ ਕੰਮ ਜਿਹੜੇ ਆ ਨਹੀਂ ਕਰਨੇ ਚਾਹੀਦੇ।
ਇੱਥੇ ਡੰਪ ਬਣਾ ਦਿੱਤਾ ਹੋਇਆ ਕੂੜੇ ਦਾ। ਨਹਿਰ ਜਲ ਪ੍ਰਵਾਹ ਤੁਸੀਂ ਕਰਨ ਆਉਂਦੇ, ਜਲ ਦੇ ਵਿੱਚ ਹੀ ਪ੍ਰਵਾਹ ਕਰੋ ਨਾ। ਜਦੋਂ ਜਲ ਹੀ ਹੈ ਨਹੀਂ ਤੇ ਫਿਰ ਪ੍ਰਵਾਹ ਕਰਦਾ ਕੀ ਕਰੋਗੇ ਤੁਸੀਂ? ਮੂਰਤੀਆਂ, ਕੁੱਜੇ, ਨਾਰੀਅਲ ਹੋਰ ਛੱਡੋ, ਇੱਥੇ ਸੁੱਕੀ ਨਹਿਰ ਦੇ ਵਿੱਚ ਲੋਕ ਮਨੁੱਖਤਾ ਦੇ ਜਿਹੜੇ ਫੁੱਲ ਹੁੰਦੇ ਆ ਮਰਨ ਤੋਂ ਬਾਅਦ, ਉਹ ਵੀ ਵਿਸਰਜਨ ਕਰਨ ਇੱਥੇ ਆਉਂਦੇ ਆ। ਇੱਥੇ ਹੁਣੇ ਕੋਈ ਦੱਸ ਰਿਹਾ ਕਿ ਇੱਥੇ ਫੁੱਲ ਵੀ ਵਿਸਰਜਨ ਕਰ ਜਾਂਦੇ ਸੁੱਕੀ ਨਹਿਰ 'ਚ ਹੀ, ਕੂੜੇ ਦੇ ਉੱਤੇ। ਜਿੰਦੇ ਜੀ ਲੋਕ ਇੱਕ ਦੂਜੇ ਦਾ ਭਲਾ ਨਹੀਂ ਕਰਦੇ, ਮਰਨ ਤੋਂ ਬਾਅਦ ਤੇ ਕਿਸੇ ਦੀ ਜਿਹੜੀ ਆ ਇੱਜ਼ਤ ਕਰ ਲਓ।
ਪਰ ਰਾਣਾ ਜੀ, ਤੁਸੀਂ ਦੱਸ ਰਹੇ ਹੋ ਵੀ ਜਿਹੜੇ ਇੱਥੇ ਗਤੀ ਨਹੀਂ ਹੁੰਦੀ ਇਹੋ ਜਿਹੇ ਬੰਦਿਆਂ ਦੀ, ਜਿਹਨੂੰ ਕਹਿੰਦੇ ਵੀ ਤੁਸੀਂ ਸੁੱਕੀ ਨਹਿਰ ਸੁੱਟ ਜਾਂਦੇ ਹੋ ਜਿਹੜੇ ਅਸਥੀਆਂ ਨੇ, ਫੁੱਲ ਨੇ, ਤੇ ਫਿਰ ਇਹੋ ਜਿਹੇ ਬੰਦੇ ਨੂੰ ਜਾਂ ਇਹੋ ਜਿਹੀ ਔਰਤ ਨੂੰ ਕਿੱਥੇ ਗਤੀ ਹੋਊਗੀ? ਕੀ ਲੱਗਦਾ ਵੀ ਉਹ ਫਿਰ ਇੱਥੇ ਭਟਕਦੇ ਫਿਰਨਗੇ?
ਵੇਖੋ ਜੀ, ਇਹ ਇਹਨਾਂ ਦੇ ਜਿਹੜਾ ਹਿਊਮਨ ਰਾਈਟਸ ਦੇ ਜਿਹੜੇ ਆ ਇਹ ਵੀ ਉਲੰਘਣਾ ਵਾ ਕਿ ਜਦੋਂ ਆਪਾਂ ਮਰੇ ਬੰਦੇ ਦੀ ਜਿਹੜੀ ਇੱਥੇ ਬੇਅਦਬੀ ਕਰਨ ਵਾਸਤੇ ਫੁੱਲ ਸੁੱਟ ਜਾਂਦੇ, ਉਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਤੁਸੀਂ ਆਪਾਂ ਆਪਣਾ ਅੰਮ੍ਰਿਤਸਰ ਦੇ ਵਿੱਚ ਇਹ ਹਾਲਾਤ ਬਣ ਚੁੱਕੇ ਆ ਕਿ ਅਸੀਂ ਕਦੀ ਇੱਧਰ ਧਿਆਨ ਨਹੀਂ ਦਿੱਤਾ ਕਿ ਕਿੰਨਾ ਸਾਡੇ ਇੱਥੇ ਡੰਪ ਬਣੇ ਆ, ਕੂੜਿਆਂ ਦੇ ਢੇਰ ਲੱਗੇ। ਸਗੋਂ ਆਪਾਂ ਲੁਧਿਆਣੇ ਜਾ ਕੇ ਦੇਖੋ, ਲੁਧਿਆਣੇ ਦੀਆਂ ਜਿਹੜੀਆਂ ਨਹਿਰਾਂ ਵਾ, ਗਿੱਲ ਨਹਿਰ ਦੂਜੀਆਂ, ਉਹ ਬਿਲਕੁਲ ਹੀ ਉਹਨਾਂ ਨੇ ਇੰਨੀ ਸਖਤਾਈ ਕੀਤੀ ਆ, ਉਹਦੇ ਵਿੱਚ ਇੱਕ ਤੀਲਾ ਨਹੀਂ ਸੁੱਟ ਸਕਦੇ। ਮੁਲਾਜ਼ਮ ਬਕਾਇਦਾ ਨਹਿਰਾਂ ਦੇ ਪੁਲਾਂ ਦੇ ਉੱਤੇ ਮੁਲਾਜ਼ਮਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਪੰਜਾਬ ਪੁਲਿਸ ਦੇ ਕਿ ਇੱਕ ਤੀਲਾ ਵੀ ਜਿਹੜਾ ਵਾ ਨਹਿਰ ਦੇ ਵਿੱਚ ਸੁੱਟਣ ਨਹੀਂ ਦਿੰਦੇ। ਜਦੋਂ ਵੀ ਕੋਈ ਆਉਂਦਾ ਵਾ ਤੇ ਉਸ ਟਾਈਮ ਉਹ ਪੁਲਿਸ ਵਾਲਿਆਂ ਨੂੰ ਘੇਰ ਲੈਂਦੇ, ਜੇ ਕੋਈ ਸੁੱਟਦਾ ਤੇ ਉਸ ਦੇ ਉੱਤੇ ਚਲਾਨ ਉਹਦਾ ਕੱਟ ਕੇ ਉਹਨੂੰ ਫਾਈਨ ਜਿਹੜਾ ਅਦਾ ਕਰਨ ਲਈ ਉਹਨੂੰ ਪਾਇਆ ਜਾਂਦਾ।
ਪਰ ਰਾਣਾ ਜੀ, ਗੱਲ ਕਰੀਏ ਅੰਮ੍ਰਿਤਸਰ ਸਿਫਤੀ ਦਾ ਘਰ ਕਿਹਾ ਨਾ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਵੀ ਕਿਹਾ ਜਾਂਦਾ ਵਾ। ਅੰਮ੍ਰਿਤਸਰ ਗੋਲਡਨ ਗੇਟ ਤੋਂ ਜਦੋਂ ਐਂਟਰ ਹੁੰਦੇ ਨੇ ਲੋਕ ਤੇ ਇੱਥੇ ਜਿਹੜਾ ਤਾਰਾਂ ਵਾਲੇ ਪੁਲ ਤੇ ਨਹਿਰ ਦੇ ਵੱਲ ਦੇਖਦੇ ਹੋਣਗੇ, ਕੀ ਲੱਗਦਾ ਨਹੀਂ ਨਹਿਰ ਦੇ ਨਾਲ ਲੋਕਾਂ ਨੂੰ ਸ਼ਰਮ ਵੀ ਆਉਂਦੀ ਹੋਊਗੀ? ਸਾਨੂੰ ਵੀ ਖਾਸ ਕੇ ਸ਼ਰਮ ਆਉਂਦੀ ਵੀ ਇਹ ਬੜੀ ਇਤਿਹਾਸਕ ਨਹਿਰ ਹੈ ਸ਼ਰਮ, ਤੇ ਅੱਜ ਇੱਥੇ ਪਾਣੀ ਨਹੀਂ ਹੈਗਾ ਇਸ ਨਹਿਰ ਵਿੱਚ, ਲੋਕਾਂ ਨੇ ਇੱਥੇ ਕੂੜੇ ਢੇਰ ਬਣਾਤਾ ਵਾ। ਕੀ ਲੱਗਦਾ ਕਿ ਅੰਮ੍ਰਿਤਸਰ ਵਾਸੀਆਂ ਬਾਰੇ ਕਿਤੇ ਸ਼ਰਮ ਦੀ ਗੱਲ ਹੈ?
ਵੇਖੋ ਜੀ, ਜਦੋਂ ਸਾਡੇ ਕੋਈ ਸੈਲਾਨੀ ਆਉਂਦੇ, ਸਾਡੇ ਵੀ ਬੜੇ ਜਿਹੜੇ ਆ ਜਾਣ ਪਛਾਣ ਵਾਲੇ ਜਦੋਂ ਬਾਹਰ ਦੀਆਂ ਸਟੇਟਾਂ ਤੋਂ ਆਉਂਦੇ ਆ, ਸਾਨੂੰ ਆ ਕੇ ਦੱਸਦੇ ਆ ਕਿ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਗੰਦਗੀ ਦੀ ਜਿਹੜੀ ਆ ਉਹ ਬਹੁਤ ਜਿਹੜੀ ਬੁਰੇ ਹਾਲ ਆ, ਇੱਦਾਂ ਜਿਹੜੇ ਹਰ ਥਾਂ 'ਤੇ ਤੁਹਾਡੇ ਡੰਪ ਬਣੇ ਹੋਏ ਆ, ਇਹ ਕਿ ਇੰਨਾ ਸਾਡੇ ਅੰਮ੍ਰਿਤਸਰ ਦਾ ਜਿਹੜੀ ਆ ਗੰਦਗੀ ਦਾ ਇੰਨਾ ਹਾਲ ਕਾਰਪੋਰੇਸ਼ਨ ਦਾ ਮਾੜਾ ਹੋ ਚੁੱਕਿਆ ਵਾ। ਉਹ ਲੋਕ ਸਾਨੂੰ ਆ ਕੇ ਦੱਸਦੇ ਆ, ਸਾਨੂੰ ਸ਼ਰਮਿੰਦਾ ਹੋਣਾ ਪੈਂਦਾ ਵਾ। ਅਸੀਂ ਉਹਨਾਂ ਕੋਲ ਅੱਖਾਂ ਚੁਰਾਉਂਦੇ ਆ ਕਿ ਨਹੀਂ, ਪਰ ਜੋ ਸੱਚ ਆ, ਸੱਚ ਨਾਲ ਸਾਹਮਣਾ ਤਾਂ ਫਿਰ ਕਰਨਾ ਪੈਣਾ ਹੀ ਆ। ਇਸ ਕਰਕੇ ਸਾਡੀ ਕਾਰਪੋਰੇਸ਼ਨ ਦੇ ਅਸੀਂ ਆਪਾਂ ਹੁਣ ਸਲਾਹ ਕੀਤੀ ਆ, ਸਾਰੇ ਸਾਡੇ ਸੀਨੀਅਰ ਨੇ ਵੀ ਕਿਹਾ ਵਾ ਕਿ ਆਪਾਂ ਕਾਰਪੋਰੇਸ਼ਨ ਨਾਲ ਜਿਹੜੀ ਆ ਕਰਕੇ ਇਹਨੂੰ ਨਹਿਰ ਨੂੰ ਖਾਲੀ ਕਰਾਵਾਂਗੇ, ਫਿਰ ਉਹਨਾਂ ਦੀ ਜਿਹੜੀ ਆ ਇਹ ਬਿਲਕੁਲ ਇਹਦੀ ਸਫਾਈ ਕਰਾਈ ਜਾਊਗੀ। ਉਸ ਤੋਂ ਬਾਅਦ ਇਹ ਜਿਹੜਾ ਵਾ ਇਹ ਪੰਜਾਬ ਸਰਕਾਰ ਨਾਲ ਜਿਹੜਾ ਵਾ ਆਪਣੇ ਡੀਸੀ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ ਰਾਬਤਾ ਕਾਇਮ ਕਰਾਂਗੇ। ਫਿਰ ਇੱਥੇ ਆਪਾਂ ਕਰਾਂਗੇ ਉਹਨਾਂ ਵੱਲੋਂ ਬਿਲਕੁਲ ਕੋਈ ਜਿਹੜੀ ਨੀਤੀ ਤੈਅ ਕਰਾਂਗੇ ਅੱਗੇ ਕਿ ਜਿਹੜਾ ਇੱਥੇ ਵੀ ਇਹੋ ਜਿਹਾ ਕੋਈ ਕੰਮ ਕਰਨਾ ਹੋਵੇ ਉਹਨੂੰ ਜੁਰਮਾਨਾ ਪਾਇਆ ਜਾਵੇ, ਤਾਂ ਜੋ ਉਹਨੂੰ ਇਹ ਦੁਬਾਰਾ ਇੱਥੇ ਆਉਣ ਲੱਗਿਆ ਜਿਹੜੀ ਆ ਸ਼ਰਮ ਮਹਿਸੂਸ ਹੋਵੇ ਤੇ ਉਹਨੂੰ ਦਿੱਕਤ ਆਵੇ।
ਬਹੁਤ ਬਹੁਤ ਧੰਨਵਾਦ ਜੀ। ਤੇ ਜਾਂਦੇ ਜਾਂਦੇ ਗੱਲਬਾਤ ਕਰਾਂਗੇ ਪੰਕਜ ਦਵੇਸਰ ਜੀ ਦਾ। ਤੁਸੀਂ ਹਿੰਦੂ ਨੇਤਾ ਜੀ, ਹਿੰਦੂ ਆਗੂ ਜੀ, ਹਮੇਸ਼ਾ ਧਰਮ ਦੀ ਗੱਲ ਕਰਦੇ ਹੋ, ਹਮੇਸ਼ਾ ਖਾਸ ਕੇ ਭਗਵਾ ਸੈਨਾ ਦੇ ਤੁਸੀਂ ਆਗੂ ਜੀ। ਅੱਜ ਤੁਸੀਂ ਵੇਖਿਆ ਕੀ ਹਾਲਾਤ ਕੀਤੇ ਨੇ ਧਰਮ ਦੇ, ਤੁਸੀਂ ਦੇਖਿਆ ਅੰਮ੍ਰਿਤਸਰ ਤੁਸੀਂ ਰਹਿਣ ਵਾਲੇ ਹੋ, ਤੁਸੀਂ ਅੰਮ੍ਰਿਤਸਰ ਤੋਂ ਬਾਹਰ ਜਾ ਕੇ ਤੁਸੀਂ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ। ਅੱਜ ਅਸੀਂ ਆਪਣੇ ਨਹਿਰ ਵੱਲ ਅੰਮ੍ਰਿਤਸਰ ਵੱਲ ਕਿਸੇ ਝਾਤੀ ਮਾਰੀ ਕਿ ਲੱਗਦਾ ਨਹੀਂ ਕਿਤੇ ਸ਼ਰਮ ਆਉਂਦੀ ਆਪਣੇ ਆਪ ਨੂੰ, ਅਸੀਂ ਹਿੰਦੂ ਨੇਤਾ ਕਹਿੰਦੇ ਆਪਣੇ ਆਪ ਨੂੰ?
ਦੇਖੋ ਜੀ, ਜੋ ਹਾਲਾਤ ਇੱਥੇ ਮੈਂ ਦੇਖੇ ਆ, ਤੁਹਾਡੀਆਂ ਹਰ ਗੱਲਾਂ ਸਿਰ ਮੱਥੇ ਆ, ਉਹਦੀਆਂ ਗੱਲਾਂ ਸਾਫ਼ ਆ। ਜੇ ਅਸੀਂ ਆਪਣੇ ਧਰਮ ਦੇ ਲੋਕਾਂ ਨੂੰ ਨਹੀਂ ਸਮਝਾ ਸਕਦੇ ਤੇ ਕਿਸੇ ਹੋਰ ਨੂੰ ਕੀ ਸਮਝਾਉਣਾ? ਪਰ ਇਹ ਸਖਤੀ ਨਾਲ ਹੀ ਸਮਝਣਗੇ।
ਸੁਨੇਹਾ ਕੀ ਦੇਣਾ ਚਾਹੋਗੇ?
ਸੁਨੇਹਾ ਮੇਰਾ ਸਾਫ਼ ਸੁਥਰਾ, ਇਹ ਨਹਿਰ ਹੋਵੇ ਕੋਈ ਹੋਰ ਨਹਿਰ ਹੋਵੇ, ਸਾਡੇ ਧਰਮ ਦੀ ਕੋਈ ਫੋਟੋ ਵਿਸਰਜਨ ਜਿਹਨੇ ਕੀਤੀ, ਜਿਹੜੀ ਥਾਂ ਬਣਦੀ ਉੱਥੇ ਕਰੋ। ਜੇ ਤੁਸੀਂ ਕੋਈ ਮਿੱਟੀ ਦੀ ਆ, ਉਹਨੂੰ ਆਪਾਂ ਪਾਣੀ ਦੇ ਵਿੱਚ ਸੈੱਟ ਕਰ ਲਈਏ, ਪਰ ਤਰੀਕਾ ਲੈ ਲਓ, ਗੂਗਲ ਤੇ ਲੈ ਲਓ, ਕਿਸੇ ਧਰਮ ਦੇ ਲੀਡਰ ਕੋਲ ਲੈ ਲਓ। ਜੇ ਨਹੀਂ ਲੈਣਾ ਤੇ ਫਿਰ ਤਿਆਰੀ ਤੁਸੀਂ ਵੀ ਕਰ ਲਓ ਅੰਦਰ ਜਾਣ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਕੜਰੇ ਸ਼ਬਦਾਂ ਦੇ ਨਾਲ ਉਹਨਾਂ ਨੇ ਧਰਮ ਦੇ ਜਿਹੜੇ ਠੇਕੇਦਾਰ ਨੇ, ਜਿਹੜੇ ਧਰਮ ਦੇ ਨੌਜਵਾਨ ਆਗੂ ਨੇ ਪੰਕਜ ਦਵੇਸ਼, ਉਹਨਾਂ ਨੇ ਅੱਜ ਸਖਤੀ ਦੇ ਨਾਲ ਆਪਣੇ ਧਰਮ ਦੇ ਲੋਕਾਂ ਨੂੰ ਬਹੁਤ ਤਾੜਨਾ ਦਿੱਤੀ ਹੈ ਤੇ ਖਾਸ ਕਰਕੇ ਉਹਨਾਂ ਪੰਡਤਾਂ ਨੂੰ ਜਿਹੜੇ ਲੋਕ ਇਹਨਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਨੇ, ਉਹਨਾਂ ਕਿਹਾ ਵੀ ਸਖਤੀ ਨਾਲ ਪੇਸ਼ ਆਵਾਂਗੇ, ਜਿਹੜਾ ਵੀ ਬੰਦਾ ਫੜਿਆ ਗਿਆ ਉੱਤੇ ਬਣਦੀ ਕਾਰਵਾਈ ਤੇ ਪਰਚਾ ਕਰਕੇ ਉਸ ਨੂੰ ਜੇਲ੍ਹ ਤੇ ਭੇਜਾਂਗੇ। ਹੁਣ ਦੇਖਣਾਗਾ ਵੀ ਕਿੰਨੇ ਕੁ ਲੋਕ ਇਸ ਚੀਜ਼ ਨੂੰ ਲਾਗੂ ਕਰਦੇ ਨੇ ਤੇ ਕਿੰਨੇ ਨਹੀਂ ਲਾਗੂ ਕਰਦੇ ਤੇ ਉਹਨਾਂ ਦੀ ਬਣਦੀ ਕਾਰਵਾਈ ਉਹਨਾਂ ਦੇ ਕਦੋਂ ਤੱਕ ਹੁੰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Punjabi lok channel, ਅੰਮ੍ਰਿਤਸਰ।